ਜ਼ਿਲ੍ਹਾ Hoshiarpur ਦੇ ਬਲਾਕ ਉੜਮੁੜ ਟਾਂਡਾ ਅਧੀਨ ਪੈਂਦੇ ਰਾਣੀ ਪਿੰਡ ਵਿਖੇ ਕਰੀਬ 2 ਸਾਲ ਪਹਿਲਾਂ ਹੋਏ ਇੱਕ ਕਤਲ ਦੀ ਗਵਾਹੀ ਦੇਣ ਵਾਲੇ ਪਰਿਵਾਰ ਦੇ ਘਰ ਵਿਆਹ ਦੇ ਫੰਕਸ਼ਨ ਵਿੱਚ ਹੀ ਹੋਇਆ ਕਾਤਲਾਨਾ ਹਮਲਾ। ਕਾਰ ਅਤੇ ਬੁਲਟ ਮੋਟਰਸਾਈਕਲ ਦੀ ਵੀ ਕੀਤੀ ਭੰਨਤੋੜ।
ਸਾਡੀ ਗੱਡੀ ਚੋਂ ਕੱਢ ਕੇ ਸਾਡੇ ਨਾਲ ਗਿਆ ਸੀ, ਸਾਡੀ ਗੱਡੀ ਚੋਂ ਕੱਢ ਕੇ ਉਹਨਾਂ ਮੁੰਡਾ ਮਾਰ ਦਿੱਤਾ ਸੀ। ਉਹ ਗਵਾਹੀ ਦੇਣ ਦੇ ਵਿੱਚ ਹੀ ਬਸ ਇਹਨਾਂ ਦੇ ਫਸ ਗਿਆ ਸੀ।
ਮੈਂ ਜਦੋਂ ਉਹ ਅੰਦਰ ਆਏ ਨੇ, ਮੈਂ ਬਾਹਰ ਨਿਕਲ ਗਈ। ਮੈਂ ਬਾਹਰ ਤਰਲੇ ਕਰਦੀ ਰਹੀ ਹਾਂ, ਮਨਦੀਪ ਛੱਡ ਦੇ, ਅਸੀਂ ਪਿੰਡ ਛੱਡ ਦਾਂਗੇ, ਸਾਨੂੰ ਛੱਡ ਦੇ, ਇੱਕ ਵਾਰੀ ਛੱਡ ਦੇ। ਕਹਿੰਦਾ ਨਹੀਂ ਛੱਡਣਾ ਨਹੀਂ, ਅੱਜ ਮਾਰ ਕੇ ਹੀ ਜਾਣਾ ਆ, ਅੱਜ ਨਹੀਂ ਛੱਡਣਾ ਹੈਗਾ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਐਡੇ ਐਡੇ ਮਤਲਬ ਵੱਡੇ ਟਕੂਏ ਸੀਗੇ। 6-7 ਜਣੇ ਗੇਟ ਪਾੜਦੇ ਪਏ ਸੀ, 7-8 ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ, ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਉਂਦੇ ਪਏ ਸੀ। ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ। ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ, ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ, ਤੇ ਇਹਦੇ ਕੋਲ ਰਾਈਫਲ ਸੀ, ਦੋ ਤਿੰਨ ਹੋਰ ਜਣੇ ਸੀ, ਉਹਨਾਂ ਕੋਲ ਵੀ ਪਿਸਟਲ ਸੀ। ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾੜੀ ਹੈ ਨਾ, ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ। ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ।
ਕੀ ਗੋਲੀ ਚਲਾਈ ਹੈ?
ਗੋਲੀਆਂ ਚਲਾਈਆਂ ਉਹਨਾਂ ਨੇ, ਫਾਇਰ ਕੀਤੇ। ਇਹ ਸੀਗਾ ਸ਼ੁਕਰ ਹੈ, ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਏ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ 20 ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ। ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ। ਕਿਸੇ ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾਰੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਤਕਰੀਬਨ ਮਤਲਬ ਬਹੁਤ ਇੱਟਾਂ ਇਹਨਾਂ ਨੇ ਮਾਰੀਆਂ ਆ। ਸਾਡੇ ਬੰਦੇ ਕਿੰਨਿਆਂ ਨੂੰ ਲੱਗੀਆਂ ਆ, ਜਿੰਨਾ ਕੱਚ ਸੀਗਾ, ਜਿੰਨੀਆਂ ਲੇਡੀਜ਼।
ਦਾਖਲ ਕਿੰਨੇ ਜਣੇ ਕਰਾਏ ਆ?
ਹਾਂਜੀ?
ਕਿੰਨੇ ਜਣੇ ਦਾਖਲ ਕਰਾਏ ਆ?
ਦੋ ਜਣੇ ਦਾਖਲ ਕਰਾਏ ਆ। ਹੱਡੀ ਹੱਡੀ ਟੁੱਟ ਗਈ, ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਇੱਕ ਛੋਟੇ ਦੀ।
ਕੀ ਸਰਪੰਚ ਹੋ ਤੁਸੀਂ ਪਿੰਡ ਦੇ? ਜੀ, ਕੀ ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਪਹਿਲਾਂ ਦਾ ਹੀ ਹੈ ਭਾਜੀ ਕੋਈ।
ਕੀ ਕਿਸ ਤਰ੍ਹਾਂ ਕੋਈ ਰੰਜਿਸ਼
ਕੇਸ ਚੱਲਦਾ ਪਿਆ ਸੀ ਇਹਨਾਂ ਦਾ। ਇਹਨਾਂ ਦੀ ਤਰੀਕ ਆ ਪਰ ਪਰਸੋਂ 15 ਤਰੀਕ ਅਗਵਾਈ ਸੀ ਇਹਨਾਂ ਦੀ, ਇਸ ਕਰਕੇ ਆਣ ਕੇ ਘਰ ਪਏ ਆ। 15 ਤਰੀਕ ਸੀ ਹਾਂਜੀ। ਦਰਾੜ ਦਰੂੜ ਲੈ ਕੇ ਸਾਰਾ ਕੁਝ ਪਏ ਆ, ਰਿਵਾਲਵਰ ਵੀ ਮਾਰਿਆ ਇਹਨਾਂ ਨੇ ਹਾਂਜੀ।
ਗੋਲੀ ਚਲਾਈ ਹੈ ਨਾ?
ਗੋਲੀਆਂ ਚਲਾਈਆਂ ਹਾਂਜੀ, ਹਰਨੇਕ ਸਿੰਘ ਨੇ ਚਲਾਈਆਂ ਤੇ ਮਨਦੀਪ ਨੇ ਵੀ ਚਲਾਈਆਂ ਤੇ ਮਿੱਕੂ ਨੇ ਵੀ ਚਲਾਈਆਂ ਹਰਨੇਕ ਨੇ, ਹਾਂਜੀ। ਤੇ ਵੋਟੀ ਤੇ ਵੀ ਲੈ ਗਏ ਆ, ਵੋਟੀ ਤੇ ਵੀ ਵੱਜੀਆਂ। ਟੂੰ ਛੱਲਾ ਸਾਰਾ ਕੁਝ ਲੈ ਗਏ, ਪੈਸੇ ਵੀ ਲੈ ਗਏ ਆ।
ਮੋਨਾ ਹੈ ਜੀ।
ਝਗੜੇ ਦੇ ਵਿੱਚ ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਆ ਦੂਸਰੇ ਜਿਹੜੇ ਕੀ ਉਹਨਾਂ ਨੂੰ ਕਹਿੰਦੇ, ਗੰਡਾਸੇ ਸੀ ਉਹਨਾਂ ਦੇ ਕੋਲ।
ਹੋਰ?
ਹਾਂਜੀ, ਬਾਹਰੋਂ ਮੁੰਡੇ ਆਏ ਸੱਦੇ ਆ ਉਹਨਾਂ ਨੇ, 40-50 ਬੰਦੇ ਸੱਦੇ ਆ ਉਹਨਾਂ ਨੇ। ਤੇ ਪਿੰਡ ਦੇ ਬੰਦੇ ਨਾ ਇਕੱਠੇ ਹੁੰਦੇ ਤਾਂ ਇਹਨਾਂ ਨੇ ਜਾਨੋਂ ਮਾਰ ਦੇਣਾ ਸੀ ਇਹਨਾਂ ਨੂੰ। ਪਿਸਤੌਲ ਵੀ ਸੀ ਉਹਨਾਂ ਦੇ ਕੋਲ, ਮਨਦੀਪ ਸਿੰਘ ਕੋਲ, ਹਰਨੇਕ ਕੋਲ ਤੇ ਮੀਕੂ ਕੋਲ। ਹਾਂਜੀ, ਤਿੰਨ ਜਣਿਆਂ ਕੋਲ ਸੀ ਤੇ ਇਹਨਾਂ ਨੇ ਚਲਾਈਆਂ ਵੀ ਗੋਲੀਆਂ। ਨੁਕਸਾਨ ਵੀ ਬਹੁਤ ਕੀਤਾ ਇਹਨਾਂ ਨੇ।
ਹਾਂਜੀ ਜੀ ਸਰ, ਇੱਕ ਰਾਣੀ ਪਿੰਡ ਤੋਂ ਗੋਲੀਆਂ ਚੱਲਣ ਦਾ ਮੈਟਰ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ ਤੇ ਕੀ ਹੁਣ ਕਾਰਵਾਈ ਕੀਤੀ ਹੈ ਤੁਹਾਡੇ?
ਉਹ ਰਾਣੀ ਪਿੰਡ ਜਿਹੜਾ ਰਾਤ ਦਾ ਝਗੜਾ ਹੋਇਆ, ਉਹਦੇ ਵਿੱਚ ਦੋਨਾਂ ਪਾਰਟੀਆਂ ਇਸ ਇਹਨਾਂ ਨੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ, ਜਿਹਦੇ ਘਰ ਜਾ ਕੇ ਹਮਲਾ ਕੀਤਾ ਗਿਆ। ਇਸ ਬੰਦੇ ਦੇ ਖਿਲਾਫ ਉਹ 302 ਦਾ ਗਵਾਹ ਸੀ। ਇਸ ਕਰਕੇ ਇਹਨੇ ਉਹਨੂੰ ਗਵਾਹੀ ਤੋਂ ਮੁਕਰਾਉਣ ਲਈ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਹੁਣ ਇਹਨੇ ਜਾ ਕੇ ਉੱਤੇ ਹਮਲਾ ਕਰਤਾ। ਉਹਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਭੰਨ ਤੋੜ ਕੀਤੀ, ਉਹਨਾਂ ਨੂੰ ਸੱਟਾਂ ਵੀ ਮਾਰੀਆਂ, ਠੀਕ ਹੈ ਨਾ? ਤੇ ਉਹਦੇ ਸਬੰਧ ਜਿਹੜਾ ਮੈਡੀਕਲ ਜਿਹੜਾ ਆਏਗਾ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜੇ ਐਫਆਰ ਜਿਹੜੀ ਦਰਜ ਕੀਤੀ ਜਾਵੇਗੀ।
ਸ਼ੁਰੂਆਤੀ ਜਾਂਚ ਪਤਾ ਲੱਗਾ ਕਿੰਨੇ ਫਾਇਰ ਹੋਏ ਆ?
ਨਹੀਂ, ਫਾਇਰ ਬਾਰੇ ਹਜੇ ਕੋਈ ਉੱਥੇ ਸਾਨੂੰ ਐਵੀਡੈਂਸ ਕੋਈ ਨਹੀਂ ਮਿਲੀ ਹੈਗੀ, ਲੇਕਿਨ ਉਹਨਾਂ ਦੇ ਕਹਿਣ ਤੇ ਹੀ ਆ। ਬਾਕੀ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਠੀਕ।
ਵਾਹਿਗੁਰੂ, ਹੁਣ ਕਿੱਥੇ ਮੇਰਾ ਨਹੀਂ ਪਤਾ।